ਤੇ ਮੈਂ 2000 ਵਿੱਚ ਡਿਪਟੀ ਸੁਪਰਡੈਂਟ ਸਬ ਜੇਲ੍ਹ ਬਰਨਾਲਾ ਨੌਕਰੀ ਸ਼ੁਰੂ ਕੀਤੀ।
ਜੀ ਤੁਹਾਡੀ ਪਹਿਲੀ ਨੌਕਰੀ ਸੀ ਉਹ?
ਪਹਿਲੀ ਨੌਕਰੀ ਸੀ।
ਬਰਨਾਲੇ ਦੇ ਤਜਰਬੇ ਸਾਂਝੇ ਕਰੋ ਸਾਡੇ ਨਾਲ।
ਬਰਨਾਲੇ ਦੇ ਤਜਰਬੇ ਕੋਸ਼ਿਸ਼ ਕਰੂੰਗਾ ਤੁਹਾਨੂੰ। ਸਮਾਜਿਕ ਇੱਕ ਤਜਰਬਾ ਸੀ ਬੜਾ। ਇੱਕ ਉੱਥੇ ਕੈਦੀ ਆਇਆ, ਹਵਾਲਾਤੀ ਆਇਆ, ਤਾਂ ਉਹਨੇ 40 ਕਿਲੋ ਕਣਕ ਗਡਾਊਨ ਚੋਂ ਚੋਰੀ ਕੀਤੀ ਵੀ ਸੀ, FCI ਦੇ ਗਡਾਊਨ ਚੋਂ, ਤੇ ਉਸ ਨੂੰ ਅਰੈਸਟ ਕਰਕੇ ਪੁਲਿਸ ਕੇਸ ਬਣਾ ਕੇ ਉਹਨੂੰ ਅੰਦਰ ਜੇਲ੍ਹ 'ਚ ਬੰਦ ਕੀਤਾ ਗਿਆ।
ਜੀ। 40 ਕਿਲੋ ਕਣਕ ਵਾਲੇ ਨੂੰ।
40 ਕਿਲੋ ਕਣਕ।
ਤੇ ਜਿਹੜੇ 40 40 4-400 ਟਨ ਖਾ ਜਾਂਦੇ ਨੇ, ਉਹ ਬਚ ਜਾਂਦੇ ਨੇ।
ਉਹ ਮੈਂ ਤੁਹਾਨੂੰ ਇਸੇ ਕਰਕੇ ਸੁਣਾ ਰਿਹਾ ਵੀ 40 ਕਿਲੋ ਕਣਕ ਵਾਲੇ ਨਾਲ ਵਾਪਰੀ ਕੀ ਤੇ ਕਿਉਂ, ਉਹ ਹਾਲਾਤ ਕਿਉਂ ਬਣੇ, ਮੈਂ ਤੁਹਾਨੂੰ ਇਸ ਗੱਲ ਤੇ ਲਿਆਉਣਾ ਚਾਹੁੰਦਾ।
ਜੀ।
ਮਾਰਕਫੈੱਡ ਦੇ ਗਡਾਊਨਾਂ ਵਿੱਚੋਂ ਜਾਂ FCI ਦੇ ਗਡਾਊਨਾਂ ਵਿੱਚੋਂ ਕੀ ਕੁਛ ਹੁੰਦਾ ਹੈ, ਕੀ ਨਹੀਂ ਹੁੰਦਾ, ਇਸ ਤੇ ਮੈਂ ਟਿੱਪਣੀ ਨਹੀਂ ਕਰੂੰਗਾ। ਤੁਸੀਂ ਪੱਤਰਕਾਰਤਾ ਕਰ ਰਹੇ ਹੋ, ਤੁਹਾਨੂੰ ਬਿਹਤਰ ਪਤਾ ਹੈ। ਉਸ ਬੰਦੇ ਨੇ 40 ਕਿਲੋ ਕਣਕ ਚੋਰੀ ਕੀਤੀ ਸੀ। ਹੁਣ ਹਾਲਾਤ ਜਿਹੜੇ, ਪਹਿਲੀ ਗੱਲ ਤਾਂ ਮੈਂ ਇੱਥੇ ਇਹ ਵੀ ਆਖਾਂ ਜੀ, ਕੋਈ ਵੀ ਬੰਦਾ ਜਿਹੜਾ ਸਾਡਾ ਕਾਨੂੰਨ ਕਹਿੰਦਾ ਹੈ, ਅਪਰਾਧ ਜਨਮ ਤੋਂ ਨਹੀਂ, ਹਾਲਾਤ ਵੀ ਅਪਰਾਧੀ ਬਣਾਉਂਦੇ ਆ।
ਮਾਂ ਕਿਸੇ ਬੱਚੇ ਨੂੰ ਅਪਰਾਧੀ ਨਹੀਂ ਜੰਮਦੀ।
ਮਾਂ ਜੰਮਦੀ ਨਹੀਂ ਵੀ ਅਪਰਾਧੀ ਜੰਮਿਆ, ਸਿਰਫ ਹਾਲਾਤ ਹੈ ਜਿਹੜੇ ਬੰਦੇ ਦੇ, ਉਹ ਉਹਨੂੰ ਮਜਬੂਰ ਕਰ ਦਿੰਦੇ ਆ। ਤਾਂ ਇਹ ਬੰਦਾ ਮੇਰੇ ਕੋਲ ਜੇਲ੍ਹ 'ਚ ਆਇਆ, 40 ਕਿਲੋ ਕਣਕ ਚੋਰੀ ਕੀਤੀ ਤੇ ਤਕਰੀਬਨ 5-7 ਕਿਲੋ ਤਾਂ ਖਾ ਗਿਆ ਉਹਦੇ ਚੋਂ ਰੋਟੀ ਰਾਟੀ ਬਣਾ ਕੇ, ਤੇ ਉਹ 30-32 ਕਿਲੋ ਉਹਦੇ ਕੋਲੋਂ ਫੜੀ ਗਈ।
ਜੀ।
ਤਾਂ ਉਹਦੇ ਤੇ ਕੇਸ ਬਣ ਗਿਆ ਤੇ ਉਹ ਵਿਚਾਰਾ ਜੇਲ੍ਹ 'ਚ ਆ ਗਿਆ।
ਓਕੇ।
ਉਹ ਕਾਫੀ ਚਿਰ ਇੱਧਰ ਉੱਧਰ ਫਿਰਦਾ ਰਿਹਾ, ਪੇਸ਼-ਪੂਸ਼ ਹੁੰਦਾ ਰਿਹਾ, ਕਿਸੇ ਨੇ ਨਹੀਂ ਸੁਣਾਈ, ਉਹਦੀ ਜ਼ਮਾਨਤ ਨਹੀਂ ਹੋਈ। ਉਹ 5-6 ਮਹੀਨੇ ਬੀਤ ਗਏ ਤੇ ਉਸ ਦੌਰਾਨ ਮੇਰੀ ਉੱਥੇ ਪੋਸਟਿੰਗ ਵੀ ਹੋ ਗਈ ਤੇ 3 ਮਹੀਨੇ ਉਹ ਮੇਰੇ ਕੋਲ ਵੀ ਰੋਂਦਾ ਰਿਹਾ, ਮੇਰੀ ਜ਼ਮਾਨਤ ਕਰਾਓ ਜੀ। ਤੇ ਸਾਡੇ ਕੋਲ ਤਾਂ ਕੋਈ ਪਾਵਰ ਨਹੀਂ ਜ਼ਮਾਨਤ ਕਰਾਉਣ ਦੀ, ਤੇ ਅਸੀਂ ਕਰਾਈਏ ਵੀ ਕਿਉਂ, ਬਾਅਦ ਚ ਭਗੌੜਾ ਹੋ ਜੇ ਤੇ ਕਾਨੂੰਨ ਸਾਨੂੰ ਪੁੱਛੂਗਾ, ਦੱਸ ਬਈ ਕਿਉਂ ਤੂੰ ਕਰਾਈ ਤੇ ਕਿੱਧਰ ਗਿਆ। ਤਾਂ ਉਹ ਬੰਦਾ ਸਾਡੇ ਕੋਲ ਅੰਦਰ, ਤੇ ਮੈਂ ਉਹ ਜਦੋਂ ਮੈਨੂੰ ਆਪਦੀ ਬੇਨਤੀ ਪ੍ਰਤੀ ਬੇਨਤੀ ਦਿੰਦਾ ਤਾਂ ਮੈਂ ਉਹਨੂੰ ਦਫ਼ਤਰ ਬੁਲਾ ਲਿਆ। ਤਾਂ ਜਿਵੇਂ ਇੱਕ ਪੁਰਾਣੇ ਤਜਰਬੇਕਾਰ ਅਫਸਰ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਸਰ ਤੁਹਾਨੂੰ ਅੱਜ ਵੀ ਲੋਕ ਬੜੀ ਇੱਜ਼ਤ ਨਾਲ ਦੇਖਦੇ ਹੈ, ਤੁਹਾਡੇ ਨਾਂ ਦੇ ਨਾਲ ਸਰਦਾਰ ਕਹਿ ਕੇ ਸੰਬੋਧਨ ਕਰਦੇ ਹੈ, ਤੇ ਮੈਨੂੰ ਦੱਸੋ ਮੈਂ ਨੌਕਰੀ ਸ਼ੁਰੂ ਕਰ ਰਿਹਾ, ਮੈਂ ਉਹ ਕੀ ਕਰਾਂ ਵੀ ਮੇਰੀ ਵੀ ਕੋਈ ਇੱਜ਼ਤ ਬਣੇ। ਤਾਂ ਉਹਨਾਂ ਨੇ ਮੈਨੂੰ ਆਖਿਆ ਸੀ, ਜਿਹੜੇ ਕੈਦੀ ਹੈ ਨਾ, ਜਿਹੜੇ ਤੇਰੇ ਕੋਲ ਬੰਦੇ ਹੋਣਗੇ, ਉਹਨਾਂ ਦਾ ਦੁੱਖ ਤਕਲੀਫ ਸੁਣੀ, ਬਾਕੀ ਸਾਰਾ ਕੰਮ ਚੱਲਦਾ ਰਹੂਗਾ। ਉਹਨਾਂ ਦਾ ਹੱਥ ਫੜੀ, ਉਹਨਾਂ ਦੇ ਮੋਢੇ ਤੇ ਹੱਥ ਰੱਖੀ, ਅੱਧੀ ਤਕਲੀਫ ਦੂਰ ਹੋ ਜਾਂਦੀ ਬੰਦੇ ਦੀ ਜਦੋਂ ਕੋਈ ਅਧਿਕਾਰੀ ਉਹਨੂੰ ਕਹਿ ਦੂਗਾ ਕੋਈ ਨਾ ਬੱਲਿਆ, ਰੱਬ ਭਲੀ ਕਰੂਗਾ।
ਹੂੰ ਹੂੰ
ਤੇ ਮੈਂ ਇਹ ਸਬਕ ਆਪਦੀ ਜ਼ਿੰਦਗੀ ਵਿੱਚ ਅਡਾਪਟ ਕਰਨ ਦੀ ਵੱਡੇ ਪੱਧਰ ਤੇ ਟਰਾਈ ਮਾਰੀ। ਤਾਂ ਮੈਂ ਉਸ ਬੰਦੇ ਨੂੰ ਬੁਲਾ ਲਿਆ ਤੇ ਉਹਨੂੰ ਪੁੱਛਿਆ, ਤਾਂ ਉਹਨੇ ਦੱਸਿਆ ਜੀ ਵੀ ਮੇਰੀ ਜ਼ਮਾਨਤ ਨਹੀਂ ਹੋ ਰਹੀ ਤੇ ਸਾਡੇ ਕੋਲੋਂ ਫ੍ਰੀ ਲੀਗਲ ਏਡ ਵਾਲੇ ਆਉਂਦੇ ਸੀ, ਮੈਂ ਯਾਰ ਕਰਾਓ।
ਹੂੰ
ਤਾਂ ਉਹ ਜ਼ਮਾਨਤ ਆਰਡਰ ਹੋ ਗਈ, ਜੱਜ ਸਾਹਿਬ ਨੇ ਆਰਡਰ ਕਰਤੀ ਜ਼ਮਾਨਤ, ਤੇ ਉਹਦੀ ਤਾਂ ਕੋਈ ਜ਼ਮਾਨਤ ਹੀ ਨਾ ਭਰਾਵੇ।
ਅੱਛਾ।
ਤਾਂ ਉਹ ਜਦੋਂ ਫੇਰ ਟਾਈਮ ਟੱਪਿਆ, ਮੈਂ ਕਿਹਾ ਯਾਰ ਜ਼ਮਾਨਤ ਕਿਉਂ ਨਹੀਂ ਭਰੀ ਜਾ ਰਹੀ? ਤਾਂ ਮੈਂ ਉਹਨੂੰ ਫੇਰ ਬਰਾਬਰ ਹੋ ਕੇ ਪੁੱਛਿਆ, ਉਹ ਕੀ ਗੱਲ ਹੈ ਯਾਰ, ਤੇਰੇ ਕੋਲ ਕੋਈ ਵੀ ਨਹੀਂ, ਕੋਈ ਪੰਚਾਇਤ ਮੈਂਬਰ, ਕੋਈ ਕੁਛ, ਤੂੰ ਕਿਸੇ ਨੂੰ ਵੋਟ ਪਾਉਂਦਾ ਹੋਏਗਾ, ਕੋਈ ਗੱਲਬਾਤ ਹੋਊਗੀ, ਕੋਈ ਤਾਂ ਅੱਗੇ ਆਵੇ। ਕਹਿੰਦਾ ਜੀ ਕੋਈ ਨਹੀਂ ਆਉਂਦਾ।
ਹੂੰ
ਤੇ ਜਦੋਂ ਮੈਂ ਉਹਨੂੰ ਬਰਾਬਰ ਹੋਇਆ ਤੇ ਉਹ ਰੋ ਪਿਆ ਤੇ ਮੈਨੂੰ ਕਹਿੰਦਾ ਜੀ ਗੱਲ ਇਹ ਹੈ, ਮੇਰਾ ਪਰਿਵਾਰਕ ਸਿਸਟਮ ਠੀਕ ਨਹੀਂ ਤੇ ਮੇਰੇ ਉਹ ਥੋੜ੍ਹੇ ਜਿਹੇ ਅਪਸੈਟ ਜਿਹੇ ਹਾਲਾਤਾਂ ਦਾ ਸੀ, ਤੇ ਮੇਰੇ ਵੱਲ ਦੇਖੋ ਤੇ ਮੇਰਾ ਪਰਿਵਾਰਕ ਸਿਸਟਮ ਠੀਕ ਨਹੀਂ।
ਹੂੰ ਹੂੰ
ਤਾਂ ਉਹਦੀ ਵਾਈਫ ਹੀ ਨਹੀਂ ਸੀ ਚਾਹੁੰਦੀ ਕਿ ਇਹ ਬਾਹਰ ਰਵੇ ਤੇ ਉਹਦੀ ਆਜ਼ਾਦੀ ਤੇ ਰੋਕ ਲੱਗੀ।
ਅੱਛਾ।
ਠੀਕ ਹੈ। ਤਾਂ ਮੈਂ ਉਦੋਂ ਜਿਹੜੇ ਜੱਜ ਸੀ ਉੱਥੇ, ਉਹ ਇੰਸਪੈਕਸ਼ਨ ਵਾਸਤੇ ਆਉਂਦੇ ਹੁੰਦੇ, ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ, ਸੈਸ਼ਨ ਜੱਜ ਸੰਗਰੂਰ ਆਉਂਦੇ ਹੁੰਦੇ ਸੀ ਉੱਥੇ, ਮੈਂ ਸਰ ਆਹ ਕੇਸ ਦੇਖੋ, ਇਹਦੀ ਤਾਂ ਜ਼ਮਾਨਤ ਹੀ ਨਹੀਂ ਹੋ ਰਹੀ ਤੇ ਇਹਦਾ ਕੀ ਕੀਤਾ ਜਾਵੇ? ਤੇ ਉਹਨਾਂ ਨੇ ਉਹ ਦੇਖ ਦੂਖ ਕੇ ਨਾ ਕੇਸ ਤੇ ਉਹਦੇ ਸਾਰੇ ਡਾਕੂਮੈਂਟ ਦੇਖ ਦੂਖ ਕੇ ਕਹਿੰਦੇ ਯਾਰ ਇਹਨੂੰ ਅੰਡਰਗੋਨ ਕਰ ਦਿੰਦੇ ਹਾਂ, ਜਿੰਨੀ ਕੱਟੀ ਉਨੀ ਇਹਨੂੰ ਸਜ਼ਾ।
ਹੂੰ
ਇਹ ਮੰਨਦਾ ਹੈ? ਮੈਂ ਕਿਹਾ ਹਾਂਜੀ ਮੰਨਦਾ ਹੈ, ਅਸੀਂ ਬੁਲਾ ਲਿਆ। ਮੈਂ ਕਿਹਾ, ਕਹਿੰਦੇ ਤੂੰ ਚੋਰੀ ਕੀਤੀ ਸੀ? ਕਹਿੰਦੇ ਹਾਂਜੀ ਕੀਤੀ ਸੀ। ਕਹਿੰਦੇ ਕਿਉਂ? ਕਹਿੰਦੇ ਜੀ ਮੇਰੀ ਤਾਂ ਰੋਟੀ ਨਹੀਂ ਸੀ ਬਣਦੀ, ਘਰ ਵਾਲੀ ਮੈਨੂੰ ਕੁੱਟ ਕੇ ਘਰੋਂ ਕੱਢ ਦਿੰਦੀ, ਰੋਟੀ ਤਾਂ ਖਾਣੀ ਹੈ। 40 ਕਿੱਲੋ ਕਣਕ ਸੀ। ਕਿੰਨੀ ਸੀ? 40 ਕਿੱਲੋ। ਮੈਂ ਸਰ ਹੁਣ ਬੰਦਾ ਜਾਵੇ ਕਿੱਥੇ, ਰੋਟੀ ਤਾਂ ਸੱਚੀ ਮੁੱਚੀ ਖਾਣੀ ਹੈ।
ਹੂੰ
ਤੇ ਉਹਦੇ ਹਾਲਾਤ ਐਡੇ ਤਰਸਯੋਗ ਸੀ, ਉਹਨੇ ਰੋਟੀ ਪਿੱਛੇ ਤੇ ਪਰਿਵਾਰਕ ਅੜਚਣਾ ਪਿੱਛੇ, ਢਿੱਡ ਦੀ ਅੱਗ ਤੇ ਪਰਿਵਾਰ ਦਾ ਸਿਸਟਮ ਬਹਾਲ ਹੋਣ ਵਾਸਤੇ ਉਹਦੇ ਰਸਤੇ ਵਿੱਚ ਰੋੜੇ ਬਣੇ, ਉਹਨੂੰ ਅੰਡਰਗੋਨ ਕਰਤਾ, ਉਹ ਬਾਹਰ ਜਾਂਦਾ।
ਢਿੱਡ ਦੀ ਅੱਗ ਬੁਝਾਉਣ ਲਈ, ਹੂੰ ਹੂੰ
ਅੰਡਰਗੋਨ ਦਾ ਮਤਲਬ ਹੁੰਦਾ ਹੈ ਜਿੰਨੀ ਹੁਣ ਤੱਕ ਜੇਲ੍ਹ ਦੇ ਅੰਦਰ ਸਜ਼ਾ ਉਹਨੇ ਕੱਟ ਲਈ, ਕੱਟ ਲਈ।
ਅੰਡਰਗੋਨ ਮਨ ਬਸ ਕੱਟ ਲਈ।
ਤੇ ਲਾਅ ਆਫ ਪ੍ਰੋਬੇਸ਼ਨ ਹੁੰਦਾ ਹੈ ਜਿਸ ਨੂੰ ਉਸ ਨੂੰ ਕਰਕੇ ਤੇ ਅੰਡਰਗੋਨ ਕਰ ਦਿੰਦੇ ਆ।
ਹੂੰ
ਲਾਅ ਆਫ ਪ੍ਰੋਬੇਸ਼ਨ ਤੇ ਅੰਡਰਗੋਨ ਵੀ ਕੋਰਟ ਕਰ ਸਕਦੀ, ਜੁਡੀਸ਼ੀਅਲ ਕੋਲ ਪਾਵਰ ਹੈਗੀ, judiciary is very powerful, good.
ਜੁਡੀਸ਼ਰੀ ਕੋਲ ਪਾਵਰਾਂ ਹੈਗੀਆਂ। ਜੀ।
ਤੇ ਉਹ ਪਾਵਰਸ ਜੱਜ ਸਾਹਿਬ ਨੇ ਵਰਤੀਆਂ ਤੇ ਉਹਨੂੰ ਕੱਢਤਾ।
ਹੂੰ
ਉਹ ਤਾਂ 15-20 ਦਿਨਾਂ ਬਾਅਦ ਫੇਰ ਆ ਗਿਆ ਦਵਿੰਦਰ ਜੀ, ਕਿਉਂਕਿ ਉਹ ਪਰਿਵਾਰ 'ਚ ਲੋੜੀਂਦਾ ਹੀ ਨਹੀਂ ਸੀ ਵਿਚਾਰਾ।
ਅੱਛਾ ਅੱਛਾ, ਉਹਦੀ ਲੋੜ ਜੇਲ੍ਹ 'ਚ ਸੀ।
ਹੁਣ ਦੇਖੋ ਹਾਲਾਤ ਇਹਦੇ, ਉਹਦੀ ਜੇਲ੍ਹ 'ਚ ਤਾਂ ਅਸੀਂ ਤਾਂ ਕੀ ਵਿਚਾਰੇ ਦੀ ਲੋੜ ਕਰਨੀ ਸੀ, ਪਰ ਉਹ ਫੇਰ ਆ ਗਿਆ।
ਅੱਛਾ।
ਕਿਉਂ? ਨਾਲੇ ਉਹਦੇ ਜ਼ਖਮ ਮੈਂ ਉਹਦਾ ਟਰੀਟਮੈਂਟ ਵੀ ਕਰਾਈ।
ਅੱਛਾ।
ਮੈਂ ਕੀ ਹੋ ਗਿਆ? ਕਹਿੰਦਾ ਜੀ ਮੈਂ ਜਾਂਦਾ ਰਿਹਾ 5-4 ਦਿਨ ਤਾਂ ਮੈਂ ਬਾਹਰ ਬੂਰ ਹੀ ਰਿਹਾ, ਜਦੋਂ ਮੈਂ ਘਰੇ ਗਿਆ ਜਚਾ ਕੇ ਮੇਰੀ ਘਰ ਵਾਲੀ ਨੇ ਮੈਨੂੰ ਕੁੱਟਿਆ, ਜਿਹੜਾ ਦੂਜਾ ਬੰਦਾ ਸੀ ਉਹਨੇ ਕੁੱਟਿਆ, ਮੈਨੂੰ ਫੇਰ ਕੱਢਤਾ ਤੇ ਮੇਰੇ ਤੇ ਫੇਰ ਚੋਰੀ ਪਾਤੀ ਵੀ ਸਾਡੇ ਘਰੇ ਮੇਰੇ ਘਰੇ ਚੋਰੀ ਕਰਦਾ ਸੀ, ਤੇ ਮੈਂ ਤਾਂ ਜੀ ਫੇਰ ਆ ਗਿਆ।
ਹੂੰ ਹੂੰ ਹੂੰ
ਫਿਰ ਉਹ ਵਿਚਾਰਾ ਕਾਫੀ ਦੇਰ ਅੰਦਰ ਰਿਹਾ ਸੀ, ਅਸੀਂ ਉਹਦੀ ਹੈਲਪ ਨਹੀਂ ਕਰ ਸਕੇ।
ਹੂੰ
ਇਹ ਇੱਕ ਤਜਰਬਾ ਸੀ ਬਰਨਾਲੇ ਦਾ। ਦੂਜਾ ਤਜਰਬਾ ਸੀ ਇੱਕ ਤੁਹਾਡੇ ਬਰਨਾਲੇ ਦਾ ਇੱਕ MLA ਹੁੰਦਾ ਸੀ ਮਲਕੀਤ ਸਿੰਘ ਕੀਤੂ।
ਕੀਤੂ, ਹਾਂ।
ਉਹ ਵੀ ਇਲੈਕਸ਼ਨਾਂ ਤੋਂ ਪਹਿਲਾਂ ਸ਼ਰਾਬ ਦੇ ਇੱਕ ਕੇਸ 'ਚ ਮੇਰੇ ਕੋਲ ਅੰਦਰ ਹਾਂ, ਮੇਰੇ ਕੋਲ ਅੰਦਰ ਆ ਗਿਆ।
ਉਹ ਸੱਚ ਤੁਹਾਡੇ ਕੋਲ ਆ, ਕੀਤੂ ਵਾਲਾ ਕਿੱਸਾ ਜ਼ਰੂਰ ਸੁਣਾਓ।
ਤਾਂ ਕੀਤੂ ਅੰਦਰ ਆ ਗਿਆ ਤੇ ਮੈਂ ਬਈ ਉਹ ਆਉਂਦਾ ਪਹਿਲਾਂ ਵੀ ਆਉਂਦਾ ਸੀ ਜੇਲ੍ਹ ਤੇ, ਪਹਿਲਾਂ ਮੁਲਾਕਾਤ ਕਰਨ ਆਉਂਦਾ ਸੀ ਤੇ ਸਮਾਜਿਕ ਕੰਮ ਕੈਦੀਆਂ ਨੂੰ ਕੁਛ ਕੰਬਲ ਦੇ ਗਿਆ, ਕੋਈ ਮਾੜਾ ਮੋਟਾ ਹੈਲਪ ਦੇ ਗਿਆ, ਇਹੋ ਜਿਹੇ ਕੰਮ ਆਉਂਦਾ ਹੁੰਦਾ, ਸਮਾਜਿਕ ਬੰਦਾ ਸੀ ਉਹ।
ਪਹਿਲਾਂ ਤਾਂ ਮੁਲਾਕਾਤ ਕਰਨ ਆਉਂਦਾ ਹੋਊ ਨਾ ਕਿਸੇ ਨਾਲ ਜਾਂ ਤੁਹਾਨੂੰ ਮਿਲਣ, ਰੋਟੀ ਖਾ ਗਿਆ।
ਰੋਟੀ ਵੀ ਖਾ ਗਿਆ, ਇਹ ਵੀ ਤੁਸੀਂ ਕਹਿ ਸਕਦੇ ਹੋ। ਇਹ ਤਾਂ ਬਹੁਤ ਖਾਂਦੇ ਆ, ਇਹ ਤਾਂ ਤੁਸੀਂ ਪਿੱਠ ਘੁਮਾ ਕੇ ਦੇਖੋ ਤਾਂ ਇਹ ਤੁਹਾਨੂੰ ਦਿਖੂ ਨਾ ਬੰਦਾ, ਉਹ ਵੀ ਖਾ ਕੇ ਗਿਆ ਹੁੰਦਾ। ਵਹਿਮਾਂ ਭਰਮਾਂ ਦਾ ਤਾਂ ਕੋਈ ਹੱਲ ਨਹੀਂ।
ਅੱਛਾ ਜੀ, ਕੀਤੂ ਤੇ ਆਓ। ਕੀਤੂ ਆ ਗਏ ਤੁਹਾਡੇ ਸ਼ਰਾਬ ਦੀ ਸਮਗਲਿੰਗ ਦੇ ਕੇਸ 'ਚ।
ਤੇ ਕੀਤੂ ਆ ਗਿਆ ਅੰਦਰ ਤੇ ਸ਼ਰਾਬ ਦੀ ਉਹ ਟਰੱਕ ਟਰੁੱਕ ਫੜਿਆ ਗਿਆ ਸੀ ਕੋਈ ਇਲੈਕਸ਼ਨਾਂ ਤੋਂ ਪਹਿਲਾਂ, ਤੇ ਕੀਤੂ ਅੰਦਰ ਆ ਗਿਆ ਤੇ ਇਲੈਕਸ਼ਨਾਂ 'ਚ ਅਜੇ ਟਾਈਮ ਪਿਆ ਸੀ, ਫੜਿਆ ਗਿਆ ਪਰ ਅੰਦਰ ਆ ਗਿਆ, ਹੋਰ ਵੀ ਬੰਦੇ ਨਾਲ ਆ ਗਏ।
ਹੂੰ ਹੂੰ
ਤੇ ਕੀਤੂ ਦਾ ਮੈਂ ਰਾਜੀਨਾਮਾ ਵੀ ਕਰਾਤਾ ਸੀ ਉਹਦੇ ਭਤੀਜਿਆਂ ਨਾਲ ਉੱਥੇ ਬਰਨਾਲਾ ਜੇਲ੍ਹ 'ਚ।
ਹਾਂ, ਭਤੀਜੇ ਨਾਲ ਹੋ ਗਿਆ ਸੀ। ਹਾਂ।
ਤਾਂ ਉਹ ਭਤੀਜੇ ਤਾਂ ਉਦੋਂ ਛੋਟੇ ਸੀ, ਰਾਜੀਨਾਮਾ ਵੀ ਇੱਕ ਹੋਇਆ ਸੀ ਜੇਲ੍ਹ 'ਚ ਬਈ ਉਹ ਕਨਾਲ ਦੋ ਕਨਾਲ ਥਾਂ ਛੱਡਦੇ, ਬਾਅਦ 'ਚ ਉਸੇ ਕਰਕੇ ਫੇਰ ਉਹ ਹਾਲਾਤ ਬਣੇ ਤੇ ਕੀਤੂ ਨੂੰ ਆਪਦੀ ਜਾਨ ਗਵਾਉਣੀ ਪਈ।
ਹੂੰ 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 ਹੂੰ
ਉਹਦੇ ਭਤੀਜੇ ਦਾ ਨਾਂ ਜੱਸਾ ਸੀ, ਉਹਨੇ ਉਹਨੂੰ ਮਰਡਰ ਕਰ।
ਜੱਸਾ ਸੀ। ਜੱਸਾ ਵੀ ਤੁਹਾਡੇ ਕੋਲ ਰਿਹਾ ਜੇਲ੍ਹ 'ਚ?
ਹਾਂ, ਜੱਸਾ ਵੀ ਰਿਹਾ। ਉਹ ਕਿਹੜਾ ਹੈ ਜਿਹੜਾ ਨਹੀਂ ਰਿਹਾ? ਜੇਲ੍ਹਾਂ 'ਚ ਹੀ ਰਹਿਣਾ। ਜਦੋਂ ਅਪਰਾਧ ਕਰਨਾ ਤਾਂ ਜੇਲ੍ਹਾਂ 'ਚ ਹੀ ਰਹਿਣਾ ਹੈ।
ਤੇ ਅੱਛਾ, ਕੀਤੂ ਜਦੋਂ ਆਉਂਦਾ ਹੈ ਕੀ ਹਾਵ ਭਾਵ ਸੀ, ਕੀ ਕਰਦਾ ਸੀ ਜੇਲ੍ਹ 'ਚ ਉਹ?
ਕੀਤੂ ਨਾਰਮਲ, ਕੋਈ ਐਡੇ ਉਸ ਬੰਦੇ ਦੇ ਡਰ ਵਾਲੀ ਕੋਈ ਗੱਲ ਨਹੀਂ ਸੀ।
ਅੱਛਾ। ਹੂੰ
ਅੰਦਰ ਰਹਿੰਦਾ, ਸਵੇਰੇ ਉੱਠਣਾ ਸਾਝਰੇ, ਤੇ ਸਾਡੇ ਕੋਲ ਜੇਲ੍ਹਾਂ ਦੇ ਵਿੱਚ ਇੱਕ ਫੈਸਿਲਿਟੀਜ਼ ਹੁੰਦੀਆਂ ਵੀ ਕੈਦੀ ਉੱਠਣਗੇ, ਕੈਦੀ ਖਾਣ ਪੀਣ ਕਰਨਗੇ, ਵਾਲੀ ਉਹ ਜੋ ਵੀ ਕੈਦੀ ਦਾ ਮਤਲਬ ਹੈ ਸਾਰੇ ਹਵਾਲਾਤੀ ਕੈਦੀ ਵਿੱਚ ਵਾਲੀਬਾਲ ਖੇਡਣਗੇ, ਫਿਰ ਆਹ ਹੋਊਗਾ, ਕਿਤਾਬਾਂ ਪੜ੍ਹਨਗੇ, ਸਭ ਕੁਛ।
ਹੂੰ ਪਰ ਉਹ ਤਾਂ ਹਵਾਲਾਤੀ ਸੀ ਅਜੇ। ਹਾਂ ਹਾਂ। ਹੂੰ
ਤਾਂ ਉਹ ਲੋਕਾਂ ਨਾਲ ਵਾਲੀਬਾਲਾਂ ਖੇਡਦਾ, ਲੋਕਾਂ ਨਾਲ ਬਹਿ ਕੇ ਗੱਲਾਂ ਕਰਦਾ, ਉਹ ਤੇਰਾ ਕੀ ਹਾਲ ਹੈ, ਤੇਰਾ ਕਿਹੜਾ ਪਿੰਡ ਹੈ, ਤੇਰੀ ਭੂਆ ਕਿਹੜੇ ਪਿੰਡ ਦੀ ਹੈ, ਤੇਰਾ ਫੱਫੜ ਕਿਹੜੇ ਦਾ, ਚਾਚਾ ਕਿੱਥੇ ਵੇ ਹੈ।
ਹੂੰ ਹੂੰ ਹੂੰ
ਉਹ ਸਾਰਿਆਂ ਨਾਲ ਗੱਲਾਂ ਕਰੀ ਜਾਂਦਾ। ਤੇ ਜਦੋਂ 15-20 ਦਿਨ ਮਹੀਨੇ ਮਗਰੋਂ ਉਹ ਨਿਕਲਿਆ ਉੱਥੋਂ ਤੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਆਉਂਦਾ, ਚੰਗਾ ਸਾਹਿਬ ਮੈਂ ਚੱਲਿਆ, ਮੇਰੀ ਜ਼ਮਾਨਤ ਹੋ ਗਈ।
ਹੂੰ
ਮੈਂ ਚੰਗਾ ਚਲੋ।
ਹੂੰ ਲੋਕ ਸੇਵਾ 'ਚ ਲੱਗੋ ਦੁਬਾਰੇ ਜਾ ਕੇ।
ਹਾਂ, ਮੈਂ ਕਿਹਾ ਜਾਓ ਤੇ ਥੋੜ੍ਹਾ ਜਿਹਾ ਸਿਆਣੇ ਬਣ ਕੇ ਰਹੋ।
ਹੂੰ
ਉਹ ਨਹੀਂ ਸਾਹਿਬ, ਅਸੀਂ ਤਾਂ ਜੀ ਸਿਆਣੇ ਹੀ ਆ, ਸਿਆਸੀ ਬੰਦੇ ਆ, ਤੇ ਮੈਂ ਕੀ ਖੱਟਿਆ ਕੀ ਗਵਾਇਆ? ਕੁਛ ਨਹੀਂ ਗਵਾਇਆ। ਕੀ ਖੱਟਿਆ? ਕਹਿੰਦੇ ਖੱਟਿਆ ਬਹੁਤ ਕੁਛ। ਕਿਵੇਂ? ਕਹਿੰਦਾ ਜੀ ਹੁਣ ਤਕਰੀਬਨ ਤੁਹਾਡੇ ਕੋਲ 300 ਬੰਦਾ ਜੇਲ੍ਹ 'ਚ ਹੈ ਅੰਦਰ।
ਹੂੰ
ਮੈਂ ਹਾਂ। ਕਹਿੰਦਾ ਸਾਰੇ ਬਰਨਾਲੇ ਦੇ ਐ, ਧਨੌਲੇ ਦੇ ਐ, ਤਪੇ ਦੇ ਐ, ਸਾਰਿਆਂ ਦੀਆਂ ਜਾਂ ਤਾਂ ਭੂਆ ਚਾਚਾ ਤਾਇਆ ਮੇਰੇ ਹਲਕੇ 'ਚ ਵਿਆਹਿਆ ਵੇ ਜਾਂ ਬੰਦੇ ਉੱਥੋਂ ਦੇ ਬਾਹਰ ਦੇ, ਉਹਨਾਂ ਦੀਆਂ ਰਿਸ਼ਤੇਦਾਰੀਆਂ।
ਹੂੰ ਅੱਛਾ, ਸਾਰਿਆਂ ਦੀ ਲਿਸਟ ਲੈ ਲਈ।
ਕਹਿੰਦਾ ਜੀ ਮੈਂ ਤਾਂ ਇਸ ਗੱਲ ਦਾ ਫਾਇਦਾ ਲੈ ਗਿਆ, 5000 ਵੋਟਾਂ ਪੱਕੀਆਂ ਕਰ ਗਿਆ। ਮੈਂ ਕਿਹਾ ਉਹ ਕਿਵੇਂ?
ਹਾਂ।
ਕਹਿੰਦਾ ਜੀ ਮੈਂ ਸਭ ਨਾਲ ਦੁੱਖ ਸੁੱਖ ਕੀਤਾ, 20 ਕਦੇ ਮੈਂ ਵਕੀਲ ਵੀ ਕਰਾਤੇ, ਬੈਠੇ ਨੇ ਤੇ ਵਕੀਲ ਨੂੰ ਮਿਲਣ ਆ ਗਿਆ ਵਕੀਲ, ਉਹ ਯਾਰ ਤੂੰ ਇਹਦਾ ਕਾਈ ਕੇਸ ਲੜੀ, ਇਹੋ ਜਿਹੇ ਕੰਮ ਵੀ ਕਰਾਤੇ।
ਜੇਲ੍ਹ 'ਚ ਬੈਠ ਕੇ।
ਕਹਿੰਦਾ ਜੀ ਮੈਂ ਤਾਂ 5000 ਵੋਟਾਂ ਪੱਕੀਆਂ ਕਰ ਲਈਆਂ ਆਪਦੀਆਂ।
ਅੱਛਾ।
ਮੈਂ ਅੱਛਾ। ਕਹਿੰਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਜੇਲ੍ਹ ਵਾਲਿਆਂ ਦਾ ਵੀ ਤੁਸੀਂ ਠੀਕ ਰੱਖਦੇ ਹੋ ਸਾਰਿਆਂ ਨੂੰ, ਕੈਦੀ ਵਧੀਆ ਰਹਿੰਦੇ ਆ ਤੇ ਮਾਹੌਲ ਠੀਕ ਹੈ। ਤੇ ਚਲੋ ਇੱਕ ਉਹ ਹੀ ਹੈ ਬੰਦਾ।